ਜੇ ਵਾਲ ਝੜ ਗਏ, ਗੰਜ ਪੈ ਗਿਆ, ਆਹ ਨੁਸਖਾ ਦੱਸਾਂਗੇ, ਇੱਕ ਮਹੀਨੇ 'ਚ ਝੜੇ ਹੋਏ ਵਾਲ ਵੀ ਵਾਪਸ ਆ ਜਾਣਗੇ, ਠੀਕ ਹੈ? ਤਾਂ ਝੜਨੋਂ ਤੀਜੇ ਚੌਥੇ ਦਿਨ ਹੀ ਹਟ ਜਾਣਗੇ। ਜਿਨ੍ਹਾਂ ਦੇ ਵਾਲ ਝੜੀ ਜਾਂਦੇ ਐ, ਗੰਜ ਪਈ ਜਾਂਦਾ, ਆਹ ਨੁਸਖਾ ਦੱਸਾਂਗੇ, ਠੀਕ ਹੈ? ਵਾਲ ਝੜਨੋਂ ਤਾਂ ਤੀਜੇ ਚੌਥੇ ਦਿਨ ਨੂੰ ਹਟ ਜਾਣਗੇ, ਇੱਕ ਮਹੀਨੇ 'ਚ ਜਿਹੜੇ ਵਾਲ ਝੜ ਗਏ ਉਹ ਵੀ ਵਾਪਸ ਆ ਜਾਣਗੇ। ਐਡਾ ਵਧੀਆ ਸੌਖਾ ਤਰੀਕਾ ਲੈ ਕੇ ਆਏ ਆਪਾਂ, ਦੇਸੀ ਨੁਸਖਾ ਲੈ ਕੇ ਆਏ ਆ, ਘਰੇ ਪਿਆ। ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈ, ਇੱਕ ਵਾਰੀ ਵਰਤ ਕੇ ਦੇਖ ਲਿਓ, 1 ਰੁਪਿਆ ਵੀ ਨਹੀਂ ਲੱਗਦਾ ਨੁਸਖੇ ਤੇ, ਠੀਕ ਹੈ? ਸਾਰੀਆਂ ਚੀਜ਼ਾਂ ਘਰੇ ਪਈਆਂ, ਬਸ ਬਣਾਉਣਾ ਆਪਾਂ, 2-3 ਦਿਨਾਂ ਦੀ ਖੇਚਲ ਹੈ, ਠੀਕ ਹੈ? ਲਓ ਆਪਾਂ ਤੁਹਾਨੂੰ ਲਿਖਾਉਣੇ ਆ ਕੀ ਕੀ ਚੀਜ਼ਾਂ, ਵਧੀਆ ਤਰੀਕੇ ਨਾਲ ਨੋਟ ਕਰ ਲਓ, ਵਧੀਆ ਤਰੀਕੇ ਨਾਲ ਬਣਾਇਓ, 101% ਰਿਜ਼ਲਟ ਮਿਲੂਗਾ ਤੁਹਾਨੂੰ। ਕੋਈ ਇਹਦਾ ਸਾਈਡ ਇਫੈਕਟ ਨਹੀਂ, ਕੋਈ ਕੈਮੀਕਲ ਨਹੀਂ, ਆਮ ਚੀਜ਼ਾਂ ਘਰੇ ਮਿਲ ਜਾਣਗੀਆਂ, ਕਿਤੇ ਜਾਣ ਦੀ ਲੋੜ ਵੀ ਨਹੀਂ ਪੈਂਦੀ, ਠੀਕ ਹੈ? ਸਭ ਤੋਂ ਪਹਿਲਾਂ ਆਪਾਂ ਨੂੰ ਇੱਕ ਚਾਹੀਦੀ ਹੈ ਕੱਚ ਦੀ ਬੋਤਲ, ਠੀਕ ਹੈ? ਸਭ ਤੋਂ ਪਹਿਲਾਂ ਇੱਕ ਆਪਾਂ ਨੂੰ ਕੱਚ ਦੀ ਬੋਤਲ ਚਾਹੀਦੀ ਹੈ, ਉਹਦੇ ਵਿੱਚ, ਠੀਕ ਹੈ, ਪੌਣੀ ਕਰ ਲਓ ਸਰ੍ਹੋਂ ਦੇ ਤੇਲ ਦੀ, ਠੀਕ ਹੈ? ਕੱਚ ਦੀ ਬੋਤਲ ਪੌਣੀ ਕਰ ਲਓ ਸਰ੍ਹੋਂ ਦੇ ਤੇਲ ਦੀ, ਉਹਦੇ ਵਿੱਚ, ਠੀਕ ਹੈ, ਇੱਕ ਤੁਸੀਂ ਗੰਢਾ ਕੱਟ ਕੇ ਪਾ ਲਓ, ਜਮਾਂ ਛੋਟੇ ਛੋਟੇ ਪੀਸ ਕਰਕੇ, ਠੀਕ ਹੈ? 10 ਕਲੀਆਂ ਲਸਣ ਦੀਆਂ ਪਾ ਲਓ, 10 ਕਲੀਆਂ ਲਸਣ ਦੀਆਂ ਛਿੱਲ ਕੇ ਕੱਟ ਕੇ ਦੋ ਦੋ ਟੋਟੇ ਕਰਕੇ 10 ਕਲੀਆਂ ਲਸਣ ਦੀਆਂ ਪਾ ਲਓ, ਇੱਕ ਗੰਢਾ ਕੱਟ ਕੇ ਪਾ ਲਓ, ਠੀਕ ਹੈ? 10 ਚਮਚੇ ਤੁਸੀਂ ਪਾਉਣੇ ਆ ਨਾਰੀਅਲ ਤੇਲ ਦੇ, 10 ਚਮਚੇ ਨਾਰੀਅਲ ਤੇਲ ਦੇ ਪਾਉਣੇ ਆ ਤੁਸੀਂ, 10-15 ਲੌਂਗ ਪਾ ਲੈਣੇ ਆ, ਠੀਕ ਹੈ? ਸਾਰੀਆਂ ਚੀਜ਼ਾਂ ਪਾ ਲਈਆਂ, ਇਹਨੂੰ ਇਸ ਬੋਤਲ ਦਾ ਢੱਕਣ ਲਾ ਕੇ 3 ਦਿਨਾਂ ਵਾਸਤੇ ਧੁੱਪੇ ਰੱਖ ਦਿਓ, ਠੀਕ ਹੈ? 3 ਦਿਨਾਂ ਵਾਸਤੇ ਧੁੱਪੇ ਰੱਖ ਕੇ ਉਦੂੰ ਬਾਅਦ ਤੁਸੀਂ, ਠੀਕ ਹੈ, ਹਰ ਤੀਜੇ ਦਿਨ ਵਾਲਾਂ ਤੇ ਮਾਲਿਸ਼ ਕਰਨੀ ਹੈ। ਸਾਰੇ ਵਾਲਾਂ ਤੇ ਕਰ ਲਓ, ਜਿੱਥੇ ਗੰਜ ਪਿਆ ਉੱਥੇ ਕਰ ਲਓ। ਤੁਸੀਂ ਦੇਖੋਗੇ ਤੁਸੀਂ 3-4 ਦਿਨਾਂ ਦੇ ਵਿੱਚ ਵਿੱਚ ਵਾਲ ਝੜਨੋਂ ਬਿਲਕੁਲ ਹਟ ਜਾਣਗੇ। ਹੋ ਸਕਿਆ ਤਾਂ ਮੇਥੀ ਦਾਣੇ ਦੇ 1 ਚਮਚ, 1.5 ਚਮਚ ਪਾ ਲਿਓ, ਠੀਕ ਹੈ? 3-4 ਦਿਨਾਂ ਦੇ ਵਿੱਚ ਵਿੱਚ ਵਾਲ ਝੜਨੇ ਬੰਦ ਹੋ ਜਾਣਗੇ, ਠੀਕ ਹੈ? ਤਾਂ ਇੱਕ ਮਹੀਨੇ ਬਾਅਦ ਜਿਹੜੇ ਵਾਲ ਤੁਹਾਡੇ ਝੜੇ ਸੀ ਉਹ ਵੀ ਦੁਬਾਰੇ ਲੂਈ ਜਿਹੀ ਆਉਣ ਲੱਗ ਜੂ, ਉਹ ਵੀ ਵਾਲ ਆ ਜਾਣਗੇ ਤੇ ਇਹ ਵਾਲ ਮਜ਼ਬੂਤ ਹੋ ਜਾਣਗੇ, ਝੜਨੋਂ ਹਟ ਜਾਣਗੇ, ਠੀਕ ਹੈ? ਪੂਰੀ ਟਹਿਕ 'ਚ ਹੋ ਜਾਣਗੇ। ਆਹ ਨੁਸਖਾ ਵਰਤਿਓ, ਕੋਈ ਵਰਤ ਸਕਦਾ ਜਿਨ੍ਹਾਂ ਨੂੰ ਪ੍ਰੋਬਲਮ ਹੈ, ਵਾਲ ਝੜਦੇ ਆ। ਮਾਲਿਸ਼ ਕਰਨੀ ਆ ਆਪਾਂ ਰੋਜ਼ ਤੀਜੇ ਦਿਨੋਂ, ਅੱਜ ਕਰ ਲਈ, ਕੱਲ੍ਹ ਨੂੰ ਛੱਡ ਕੇ ਪਰਸੋਂ, ਚੌਥੇ ਛੱਡ ਕੇ ਛੇਵੇਂ, ਹਰ ਤੀਜੇ ਦਿਨੋਂ ਮਾਲਿਸ਼ ਕਰਨੀ ਹੈ। ਮਾਲਿਸ਼ ਕਰਿਓ ਤਾਂ ਤੁਸੀਂ ਦੇਖੋਗੇ ਝੜੇ ਹੋਏ ਵਾਲ ਵੀ ਵਾਪਸ ਆ ਜਾਣਗੇ, ਜੇ ਵਾਲ ਝੜੀ ਜਾਂਦੇ ਆ ਉਹ ਰੁਕ ਜਾਣਗੇ। ਬਹੁਤ ਵਧੀਆ ਨੁਸਖਾ ਹੈ, ਦੇਸੀ ਨੁਸਖਾ ਹੈ, ਕੋਈ ਇਹਦਾ ਸਾਈਡ ਇਫੈਕਟ ਨਹੀਂ, ਕੋਈ ਕੈਮੀਕਲ ਨਹੀਂ। ਦੁਬਾਰੇ ਇੱਕ ਵਾਰੀ ਆਪਾਂ ਫੇਰ ਰਿਪੀਟ ਕਰ ਦਿੰਦੇ ਹਾਂ, ਕੱਚ ਦੀ ਬੋਤਲ ਲੈਣੀ ਹੈ, ਪੌਣੀ ਉਹਨੂੰ ਸਰ੍ਹੋਂ ਦੇ ਤੇਲ ਦੀ ਭਰ ਲਓ, ਉਹਦੇ ਵਿੱਚ ਇੱਕ ਗੰਢਾ ਕੱਟ ਕੇ ਪਾ ਲਓ ਜਮਾਂ ਬਰੀਕ ਬਰੀਕ, 10 ਕਲੀਆਂ ਲਸਣ ਦੀਆਂ ਪਾ ਲਓ, 10 ਚਮਚੇ ਨਾਰੀਅਲ ਤੇਲ ਦੇ ਪਾ ਲਓ, 10-15 ਲੌਂਗ ਪਾ ਲਓ, ਠੀਕ ਹੈ। 3-4 ਦਿਨ ਉਹਨੂੰ ਧੁੱਪ ਲਵਾਓ ਚੰਗੀ ਤਰ੍ਹਾਂ ਹਿਲਾ ਹਿਲਾ ਕੇ, ਠੀਕ ਹੈ। ਧੁੱਪ ਲਵਾ ਕੇ ਉਦੋਂ ਬਾਅਦ ਤੁਸੀਂ ਵਾਲਾਂ 'ਚ ਮਾਲਿਸ਼ ਕਰਨੀ ਹੈ, ਸਾਰੇ ਵਾਲਾਂ ਦੇ ਜੜ੍ਹਾਂ 'ਚ ਕਰਨੀ ਹੈ, ਜਿੱਥੇ ਗੰਜ ਹੈ ਉੱਥੇ ਮਾਲਿਸ਼ ਕਰਨੀ ਹੈ। ਤੁਸੀਂ ਦੇਖੋਗੇ ਹਰ ਤੀਜੇ ਦਿਨ ਮਾਲਿਸ਼ ਕਰਨੀ ਹੈ, ਰੋਜ਼ ਕਰ ਲਓਗੇ ਤਾਂ ਵੀ ਕੋਈ ਸਾਈਡ ਇਫੈਕਟ ਨਹੀਂ। ਤੁਸੀਂ ਦੇਖੋਗੇ 3-4 ਦਿਨਾਂ ਬਾਅਦ ਤੁਹਾਡੇ ਜਿਹੜੇ ਵਾਲ ਝੜੀ ਜਾਂਦੇ ਸੀ, ਕੰਘੀ 'ਚ ਜ਼ਿਆਦੇ ਆਉਂਦੇ ਸੀ, ਘਟ ਜਾਣਗੇ, ਠੀਕ ਹੈ। 10 ਦਿਨਾਂ 'ਚ ਬਿਲਕੁਲ ਵਾਲ ਝੜਨੋਂ ਹਟ ਜਾਣਗੇ। ਇੱਕ ਮਹੀਨੇ 'ਚ ਜਿਹੜੇ ਵਾਲ ਝੜੇ ਆ ਉਹ ਵੀ ਵਾਪਸ ਆਉਣ ਲੱਗ ਜਾਣਗੇ। ਬਹੁਤ ਵਧੀਆ ਤਰੀਕਾ ਹੈ, ਦੇਸੀ ਤਰੀਕਾ, ਕੋਈ ਸਾਈਡ ਇਫੈਕਟ ਨਹੀਂ, ਕੋਈ ਕੈਮੀਕਲ ਨਹੀਂ, ਆਮ ਦੇਸੀ ਚੀਜ਼ਾਂ, ਫਰੀ ਵਾਲਾ ਨੁਸਖਾ ਹੈ। ਸਾਰੀਆਂ ਚੀਜ਼ਾਂ ਤੁਹਾਡੇ ਘਰੇ ਪਈਆਂ, ਬਸ ਤੁਸੀਂ ਬਣਾ ਕੇ ਤੇ ਇਹ ਯੂਜ਼ ਕਰਨਾ ਹੈ। ਵਰਤੋਂਗੇ, ਰਿਜ਼ਲਟ 101% ਮਿਲੂਗਾ। ਕੋਈ ਵਰਤ ਸਕਦਾ, ਕੋਈ ਇਹਦਾ ਸਾਈਡ ਇਫੈਕਟ ਨਹੀਂ, ਕੋਈ ਕੈਮੀਕਲ ਨਹੀਂ, ਆਮ ਦੇਸੀ ਨੁਸਖਾ, ਸਾਰੀਆਂ ਚੀਜ਼ਾਂ ਘਰੇ ਪਈਆਂ। ਸਰ੍ਹੋਂ ਦਾ ਤੇਲ ਘਰੇ ਪਿਆ ਆਪਣੇ, ਪਿਆਜ਼ ਗੰਢਾ ਘਰੇ ਪਿਆ, ਲਸਣ ਘਰੇ ਪਈ ਆ, ਲੌਂਗ ਘਰੇ ਪਿਆ, ਨਾਰੀਅਲ ਦਾ ਤੇਲ ਹੁੰਦਾ ਸਾਰਾ ਕੁਝ, ਕੱਚ ਦੀ ਬੋਤਲ ਹੁੰਦੀ ਆ, ਸਾਰੀਆਂ ਚੀਜ਼ਾਂ ਘਰੇ ਪਈਆਂ, ਫਰੀ ਵਾਲਾ ਨੁਸਖਾ ਹੈ। ਇੱਕ ਮਹੀਨਾ ਬਿਨ ਨਾਗੇ ਤੋਂ ਵਰਤ ਕੇ ਦੇਖਿਓ, ਫੇਰ ਰਿਜ਼ਲਟ ਚੈੱਕ ਕਰਿਓ, ਤੁਸੀਂ ਆਪ ਹੀ ਮੰਨ ਜਾਓਗੇ ਵੀ ਐਡਾ ਵਧੀਆ ਰਿਜ਼ਲਟ ਮਿਲਦਾ। ਬਹੁਤ ਵਧੀਆ ਚੀਜ਼ ਹੈ, ਦੇਸੀ ਚੀਜ਼ ਹੈ, ਕੋਈ ਸਾਈਡ ਇਫੈਕਟ ਨਹੀਂ, ਕੋਈ ਕੈਮੀਕਲ ਨਹੀਂ, ਵਰਤੋਂਗੇ ਰਿਜ਼ਲਟ ਮਿਲੂਗਾ। ਓਕੇ ਜੀ।